ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਤੰਬਰ ਨੂੰ ਇੱਕ ਬਜ਼ੁਰਗ ਔਰਤ, ਜਿਹਦੀ ਉਮਰ ਲਗਭਗ ਤਿਹੱਤਰ ਚੁਹੱਤਰ ਸਾਲ ਹੈ, ਉਹਨੂੰ ਕੈਲੀਫੋਰਨੀਆ ਤੋਂ ਅਮਰੀਕਾ ਸਰਕਾਰ ਵੱਲੋਂ ਡਿਪੋਰਟ ਕੀਤਾ ਜਾਂਦਾ ਹੈ ਤੇ ਉਹ ਮੋਹਾਲੀ ਵਾਪਸ ਆਈ ਹੈ ਪੰਜਾਬ ਦੇ ਵਿੱਚ ਅਮਰੀਕਾ ਤੋਂ ਕੈਲੀਫੋਰਨੀਆ। ਉਹਦੀਆਂ ਗੱਲਾਂ ਬਾਤਾਂ ਮੈਂ ਵੀ ਸੁਣੀਆਂ। ਉਹਨੇ ਮੀਡੀਆ ਸਾਹਮਣੇ ਕੁਝ ਭਾਵੁਕ ਹੋ ਕੇ ਆਪਣਾ ਦਰਦ ਦੱਸਣ ਦੀ ਕੋਸ਼ਿਸ਼ ਕੀਤੀ। ਕਹਿੰਦੀ, ਜਦੋਂ ਮੈਨੂੰ ਕੈਲੀਫੋਰਨੀਆ ਦੀ ਪੁਲਿਸ ਨੇ ਅਰੈਸਟ ਕੀਤਾ, ਮੈਂ ਦਵਾਈ ਲੈਣੀ ਸੀ, ਮੈਡੀਸਨ, ਔਰ ਮੈਨੂੰ ਪਾਣੀ ਦੀ ਥਾਂ ਤੇ ਬਰਫ਼ ਦਿੱਤੀ ਗਈ। ਮੈਨੂੰ ਖਾਣਾ ਨਹੀਂ ਦਿੱਤਾ ਗਿਆ, ਕੁਕਿੰਗ ਯਾਨੀ ਕਿ ਬਿਸਕੁਟ ਦਿੱਤੇ ਗਏ ਔਰ ਮੈਨੂੰ ਹੱਥ ਕੜੀਆਂ ਲਾਈਆਂ ਗਈਆਂ। ਇਹ ਉਹਨੇ ਭਾਵੁਕ ਹੋ ਕੇ ਦੁੱਖ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜੀ ਔਰਤ ਹੈ, ਇਹਦਾ ਨਾਮ ਮੈਂ ਤੁਹਾਡੇ ਸਾਹਮਣੇ ਸ਼ੇਅਰ ਕਰਨਾ ਹੈ। ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਇਹ ਅਮਰੀਕਾ ਕੈਲੀਫੋਰਨੀਆ ਜਾਂਦੀ ਹੈ ਤੇ ਬੱਤੀ ਤੇਤੀ ਸਾਲ ਬਾਅਦ, ਜਾਣੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਹਨੂੰ ਡਿਪੋਰਟ ਕੀਤਾ ਜਾਂਦਾ, ਜਾਣੀ ਕਿ ਬੱਤੀ ਤੇਤੀ ਸਾਲ ਬਾਅਦ ਜੇ ਮੰਨ ਲਿਆ ਜਾਵੇ। ਹੁਣ ਇਹ ਮੀਡੀਆ ਸਾਹਮਣੇ ਇਹ ਕਹਿੰਦੀ ਹੈ ਕਿ ਮੈਂ ਆਪਣੇ ਦੋ ਮੁੰਡਿਆਂ ਦੇ ਕੋਲ ਅਮਰੀਕਾ ਕੈਲੀਫੋਰਨੀਆ ਦੇ ਵਿੱਚ ਰਹਿੰਦੀ ਸੀ। ਇਹਨੇ ਆਪਣਾ ਨਾਂ ਕੀ ਦੱਸਿਆ? ਹਰਜੀਤ ਕੌਰ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਪੰਜਾਬੀ ਫੋਰਨ ਕੰਟਰੀ ਵਿੱਚ ਰਹਿੰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨਾ ਚਿਰ ਤੁਸੀਂ ਸੱਚ ਨਹੀਂ ਬੋਲਦੇ, ਓਨਾ ਚਿਰ ਤੁਹਾਡੇ ਨਾਲ ਇਹੋ ਕੁਝ ਹੋਣਾ ਹੈ ਔਰ ਤੁਸੀਂ ਪੂਰੀ ਸਿੱਖ ਕੌਮ ਤੇ ਪੂਰੀ ਪੰਜਾਬੀਅਤ ਦੇ ਮੱਥੇ ਤੇ ਕਲੰਕ ਬਣ ਕੇ ਲੱਗੋਗੇ ਔਰ ਤੁਹਾਡੀ ਪੂਰੀ ਦੁਨੀਆ ਵਿੱਚ ਥੂ ਥੂ ਹੋਣੀ ਹੈ। ਮੈਂ ਕਿਉਂ ਕਹਿ ਰਿਹਾ? ਜਿਹੜੀ ਇਹ ਬਜ਼ੁਰਗ ਔਰਤ ਤਿਹੱਤਰ ਚੁਹੱਤਰ ਸਾਲ ਦੀ ਨੂੰ ਡਿਪੋਰਟ ਕੀਤਾ ਗਿਆ ਅਮਰੀਕਾ ਤੋਂ, ਮੈਨੂੰ ਕੈਲੀਫੋਰਨੀਆ ਤੋਂ ਸਪੈਸ਼ਲੀ ਫੋਨ ਆਏ ਨੇ। ਇਹਦਾ ਨਾਂ ਜਿਹੜਾ ਅਸਲ ਵਿੱਚ ਸਰਬਜੀਤ ਕੌਰ ਹੈ। ਜਿਹੜਾ ਹਰਜੀਤ ਕੌਰ ਨਾਂ ਹੈ ਨਾ, ਉਹ ਇਹਦੀ ਕੁੜਮਣੀ ਦਾ। ਹੁਣ ਇਹ ਕਹਿੰਦੀ ਮੈਂ ਆਪਣੇ ਮੁੰਡਿਆਂ ਕੋਲ ਰਹਿੰਦੀ ਸੀ। ਹੋ ਸਕਦਾ ਇਹਦੇ ਮੁੰਡੇ ਉੱਥੇ ਰਹਿੰਦੇ ਹੋਣ, ਇਹਦੇ ਵਿੱਚ ਮੈਨੂੰ ਕੋਈ ਸ਼ੱਕ ਨਹੀਂ, ਕੋਈ ਮੈਂ ਸ਼ੱਕ ਕਰਨਾ ਵੀ ਨਹੀਂ। ਪਰ ਅਸਲ ਕਹਾਣੀ ਕੀ ਹੈ? ਇਹ ਆਪਣੀ ਕੁੜੀ ਦੇ ਕੋਲ ਰਹਿੰਦੀ ਸੀ।
ਮਤਲਬ ਇਹ ਜਿਸ ਮੁੰਡੇ ਦੀ ਸੱਸ ਬਣ ਕੇ ਰਹਿ ਸਕਦੀ ਸੀ, ਉਹਦੀ ਮਾਂ ਬਣ ਕੇ ਰਹਿ ਰਹੀ ਸੀ। ਮਤਲਬ ਇਹਦਾ ਬਹੁਤ ਵੱਡਾ ਝੂਠ। ਇਹਨੂੰ ਡਿਪੋਰਟ ਕਿਉਂ ਕੀਤਾ ਗਿਆ? ਜਿਹੜਾ ਇਹਦਾ ਪਾਸਪੋਰਟ ਹੈ, ਉਸ ਪਾਸਪੋਰਟ ਤੇ ਇਹਦਾ ਨਾਂ ਕੀ ਹੈ ਅਸਲ? ਸਰਬਜੀਤ ਕੌਰ। ਤੇ ਇਹਨੂੰ ਡਿਪੋਰਟ ਕੀਤਾ ਕਿਉਂ ਕੀਤਾ ਗਿਆ? ਉੱਥੇ ਰਹਿ ਰਹੀ ਸੀ ਇਹ ਹਰਜੀਤ ਕੌਰ ਦੇ ਨਾਂ ਤੇ, ਜਾਣੀ ਕਿ ਇਹ ਕੁੜੀ ਦੀ ਮਾਂ ਹੈ, ਕੁੜੀ ਕੋਲੇ ਰਹਿ ਰਹੀ ਸੀ, ਪਰ ਆਪਣੇ ਜਵਾਈ ਦੀ ਸੱਸ ਨਹੀਂ, ਮਾਂ ਬਣ ਕੇ। ਹੁਣ ਕੀ ਕਹੋਗੇ ਤੁਸੀਂ, ਤੇਤੀ ਸਾਲ ਬਾਅਦ ਇਹਨੂੰ ਡਿਪੋਰਟ ਕਿਉਂ ਕੀਤਾ ਗਿਆ? ਹੁਣ ਇਹ ਚੰਡੀਗੜ੍ਹ ਜਦੋਂ ਮੀਡੀਆ ਜਾਂਦਾ, ਉੱਥੇ ਝੂਠ ਬੋਲ ਰਹੀ ਹੈ। ਕੋਈ ਮੇਰੀ ਦੁਸ਼ਮਣੀ ਨਹੀਂ ਨਿੱਜੀ, ਅੱਜ ਤੱਕ ਮੈਂ ਇਸ ਬਜ਼ੁਰਗ ਨੂੰ ਮਿਲਿਆ ਹੋਵਾਂ ਕਦੇ, ਨਾ ਸਾਨੂੰ ਮਿਲਣ ਦੀ ਲੋੜ ਹੈ। ਪਰ ਜਿਹੜੇ ਮੈਨੂੰ ਫੋਨ ਕੈਲੀਫੋਰਨੀਆ ਤੋਂ ਆਏ ਨੇ, ਲੋਕਾਂ ਨੇ ਫੋਨ ਕਰਕੇ ਦੱਸਿਆ, ਜਾਣੀ ਕਿ ਇਹਦੇ ਕਹਿਣ ਵਿੱਚ ਐਡਾ ਵੱਡਾ ਝੂਠ ਹੈ। ਮੀਡੀਆ ਵਾਲੇ ਬਹੁਤ ਗਏ ਨੇ ਇਹਦੇ ਕੋਲ। ਮਤਲਬ ਇਹਦਾ ਰੀਅਲ ਨਾਮ ਜਿਹੜਾ ਹੈ ਉਹ ਸਰਬਜੀਤ ਕੌਰ ਹੈ ਤੇ ਇਹ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਹਰਜੀਤ ਕੌਰ ਕਰਕੇ ਕੈਲੀਫੋਰਨੀਆ ਦੇ ਵਿੱਚ। ਮਤਲਬ ਕੁੜੀ ਦੇ ਘਰ ਰਹਿ ਰਹਿ ਰਹੀ ਸੀ। ਤਾਂ ਹੁਣ ਕੁੜੀ ਦੇ ਘਰ ਵਾਲਾ ਇਹਦਾ ਜਵਾਈ ਹੋਇਆ ਨਾ, ਤੇ ਜਵਾਈ ਦੀ ਕੀ ਬਣੀ? ਸੱਸ। ਪਰ ਉੱਥੇ ਰਹਿ ਰਹੀ ਸੀ ਕਿ ਮੈਂ ਮੁੰਡੇ ਦੀ ਮਾਂ ਹੈਗੀ ਹਾਂ, ਔਰ ਨਾਂ ਸਰਬਜੀਤ ਕੌਰ ਤੋਂ ਹਰਜੀਤ ਕੌਰ। ਮਤਲਬ ਹੋ ਸਕਦਾ ਹੈ ਕੁੜੀ ਦੀ ਸੱਸ ਨਾ ਹੋਵੇ, ਮਤਲਬ ਇਹੀ ਹੈ ਨਾ ਵੀ ਕੁੜੀ ਦੀ ਸੱਸ ਨਾ ਹੋਵੇ ਤੇ ਉਹ ਸੱਸ ਵਾਲੀ ਥਾਂ ਇਹ ਸਰਬਜੀਤ ਕੌਰ ਨੇ ਲੈ ਲਈ ਤੇ ਨਾਂ ਰੱਖ ਲਿਆ ਹਰਜੀਤ ਕੌਰ। ਤੇ ਉੱਥੋਂ ਦੀ ਇਮੀਗ੍ਰੇਸ਼ਨ ਨੇ ਤੇ ਸਰਕਾਰ ਨੇ ਜਦੋਂ ਪੂਰੀ ਪੁੱਛਗਿੱਛ ਹੋਈ ਤਾਂ ਇਹ ਫਰਾਡ ਹੈ, ਇਹ ਝੂਠ ਹੈ। ਫਿਰ ਅਗਲੇ ਡਿਪੋਰਟ ਕਰਨਗੇ ਹੀ ਕਰਨਗੇ। ਕਹਿੰਦੀ ਮੈਂ ਟੈਕਸ ਦਿੰਦੀ ਰਹੀ ਹਾਂ। ਟੈਕਸ ਤੁਸੀਂ ਕਿਉਂ ਦਿੰਦੇ ਰਹੇ ਹੋ ਜੀ? ਜਿਹੜਾ ਵੀ ਬੰਦਾ ਫੋਰਨ ਕੰਟਰੀ ਵਿੱਚ ਕੰਮ ਕਰਦਾ ਹੈ, ਉਹ ਤਾਂ ਟੈਕਸ ਆਟੋਮੈਟਿਕਲੀ ਉੱਥੇ ਕੱਟਿਆ ਜਾਂਦਾ ਹੈ। ਉਹ ਜੇ ਤੁਸੀਂ ਟੈਕਸ ਦਿੰਦੇ ਹੋ ਤਾਂ ਪੈਂਹਠ ਸਾਲ ਤੋਂ ਬਾਅਦ ਦੇ ਵਿੱਚ ਤੁਹਾਡੀ ਬੁਢਾਪਾ ਪੈਨਸ਼ਨ ਵੀ ਲੱਗਦੀ ਹੈ, ਹਜ਼ਾਰ ਹਜ਼ਾਰ ਡਾਲਰ। ਜੇ ਅਮਰੀਕਾ ਦੇ ਵਿੱਚ ਸੱਤ ਸੌ ਡਾਲਰ, ਅੱਠ ਸੌ ਡਾਲਰ ਵੀ ਕਿਸੇ ਬੰਦੇ ਦੀ ਪੈਨਸ਼ਨ ਲੱਗ ਜਾਂਦੀ ਹੈ ਨਾ, ਬੁਢਾਪਾ ਪੈਨਸ਼ਨ, ਤਾਂ ਇੰਡੀਆ ਦਾ ਪੰਜਾਹ ਸੱਠ ਹਜ਼ਾਰ ਰੁਪਈਆ ਹੋ ਗਿਆ। ਇੱਥੇ ਪੰਜਾਹ ਸੱਠ ਹਜ਼ਾਰ ਰੁਪਈਆ ਪਤਾ ਕਿੰਨਾ ਹੁੰਦਾ?
ਪੰਜਾਹ ਸੱਠ ਹਜ਼ਾਰ ਰੁਪਈਆ ਬੰਦੇ ਨੂੰ ਬੁਢਾਪਾ ਪੈਨਸ਼ਨ ਮਿਲ ਜਾਣੀ ਬਹੁਤ ਵੱਡੀ ਗੱਲ ਹੈ। ਤੇ ਇਹ ਹੁਣ ਮਾਤਾ ਜੀ ਕਹਿੰਦੇ ਮੇਰੇ ਨਾਲ ਇਮੀਗ੍ਰੇਸ਼ਨ ਨੇ ਧੱਕਾ ਕੀਤਾ, ਮੈਨੂੰ ਹੱਥ ਕੜੀਆਂ ਲਾਈਆਂ ਗਈਆਂ, ਮੈਨੂੰ ਦਵਾਈ ਲੈਣ ਵੇਲੇ ਮੁਸ਼ਕਲ ਆਈ, ਪਾਣੀ ਨਹੀਂ ਦਿੱਤਾ, ਮੈਨੂੰ ਬਰਫ਼ ਦਿੰਦੇ ਰਹੇ, ਮੈਨੂੰ ਖਾਣਾ ਨਹੀਂ ਦਿੱਤਾ, ਮੈਨੂੰ ਬਿਸਕੁਟ ਦਿੰਦੇ ਰਹੇ। ਸ਼ੁਕਰ ਕਰੋ ਬਰਫ਼ ਵੀ ਪਾਣੀ ਤੋਂ ਬਣਦੀ ਹੈ, ਪਾਣੀ ਮਿਲ ਗਿਆ, ਬਹੁਤ ਹੈ। ਔਰੰਗਜ਼ੇਬ ਨੇ ਨਾ ਆਪਣੇ ਪਿਓ ਨੂੰ ਇੱਕ ਗੱਲ ਕਹੀ ਸੀ। ਕਿਉਂ ਕਹੀ ਸੀ? ਔਰੰਗਜ਼ੇਬ ਦੇ ਪਿਓ ਨੇ ਉਹਨੂੰ ਖੂਨ ਦੇ ਨਾਲ ਇੱਕ ਖਤ ਲਿਖਿਆ ਸੀ। ਚਲੋ ਮੈਂ ਲੰਬਾ ਚੌੜਾ ਨਾ ਕਰਾਂ ਇਸ ਵੀਡੀਓ ਨੂੰ। ਤੇ ਔਰੰਗਜ਼ੇਬ ਨੇ ਜਦੋਂ ਉਹ ਖਤ ਪੜ੍ਹਿਆ, ਔਰੰਗਜ਼ੇਬ ਪਤਾ ਕਹਿੰਦਾ ਕਹਿੰਦਾ ਜਿਹੜੇ ਖੂਨ ਨਾਲ ਮੈਨੂੰ ਖਤ ਲਿਖਿਆ ਨਾ, ਉਹ ਖੂਨ ਦੀ ਘੁੱਟ ਭਰ ਕੇ ਆਪਣੀ ਪਿਆਸ ਬੁਝਾ ਲੈਂਦਾ ਤਾਂ ਚੰਗਾ ਰਹਿੰਦਾ। ਸ਼ੁਕਰ ਕਰੋ ਜਿਹੜੀਆਂ ਇਹ ਮੈਂ ਉਦਾਹਰਨਾਂ ਦੇ ਰਿਹਾ ਔਰੰਗਜ਼ੇਬ ਦੀਆਂ, ਇੰਡੀਆ ਦੇ ਵਿੱਚ ਵਾਪਰੀਆਂ ਹੋਈਆਂ ਨੇ। ਤੁਸੀਂ ਅਮਰੀਕਾ ਦੇ ਵਿੱਚ ਜਾ ਕੇ ਤੁਹਾਨੂੰ ਜੇ ਅਗਲੇ ਨੇ ਖਾਣ ਵਾਸਤੇ ਬਿਸਕੁਟ ਦੇ ਤੇ, ਪਾਣੀ ਦੀ ਥਾਂ ਤੇ ਬਰਫ਼ ਦੇਤੀ, ਸ਼ੁਕਰ ਕਰੋ। ਆਪਣੇ ਝੂਠ ਨੂੰ ਵੀ ਤੁਸੀਂ ਐਕਸੈਪਟ ਕਰੋ ਵੀ ਅਸੀਂ ਉੱਥੋਂ ਦੀ ਸਰਕਾਰ ਦੇ ਨਾਲ ਚੀਟ ਕੀਤਾ। ਤੁਸੀਂ ਰੀਅਲ ਨੇਮ ਨੂੰ ਛੁਪਾਇਆ, ਨਾਂ ਤੁਹਾਡਾ ਕੀ ਹੈ? ਸਰਬਜੀਤ ਕੌਰ। ਤੇ ਉੱਥੇ ਸ਼ੋਅ ਕੀ ਕੀਤਾ? ਹਰਜੀਤ ਕੌਰ। ਤੇ ਹੋਰ ਸਰਕਾਰ ਤੁਹਾਨੂੰ ਕੀ ਕਰੇਗੀ? ਜਿਹੜਾ ਬੰਦਾ ਚੀਟ ਕਰਦਾ, ਧੋਖਾ ਕਰਦਾ, ਉਹਨੂੰ ਸਜ਼ਾ ਤਾਂ ਮਿਲਣੀ ਮਿਲਣੀ। ਸ਼ੁਕਰ ਕਰੋ ਤੁਹਾਨੂੰ ਡਿਪੋਰਟ ਕਰਤਾ। ਉੱਥੇ ਜੇਲ੍ਹਾਂ ਇਹੋ ਜਿਹੀਆਂ ਨੇ ਮਾਤਾ ਜੀ, ਚਾਰ ਚਾਰ ਸਾਲ ਸੂਰਜ ਦੇਖਣਾ ਨਸੀਬ ਨਹੀਂ ਹੁੰਦਾ, ਅੰਡਰਗਰਾਉਂਡ ਨੇ। ਖਾਣ ਵਾਸਤੇ ਪਤਾ ਕੀ ਮਿਲਦਾ? ਦੋ ਤਿੰਨ ਕੁ ਬ੍ਰੈਡ, ਦੁੱਧ ਦਾ ਪੈਕਟ, ਪਾਣੀ ਮਿਕਸ ਕਰਕੇ ਤੇ ਮੁੱਠੀ ਕੁ ਮੂੰਗਫਲੀ ਸੁੱਕੀ ਹੋਈ। ਜਿਹੜਾ ਕੰਮ ਲੈਂਦੇ ਆ ਵੱਖਰਾ। ਪਰ ਜਿਹੜਾ ਤੁਸੀਂ ਫਰਾਡ ਕੀਤਾ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸੌਰੀ ਕਹਿ ਦਿਓਗੇ। ਠੀਕ ਹੈ, ਤੁਹਾਨੂੰ ਦੁੱਖ ਹੋਊ, ਤੁਸੀਂ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਅਮਰੀਕਾ ਗਏ, ਦੋ ਹਜ਼ਾਰ ਪੱਚੀ ਚ ਵਾਪਸ ਆਏ, ਬੱਤੀ ਤੇਤੀ ਸਾਲ ਤੁਸੀਂ ਉੱਥੇ ਰਹੇ, ਦੁੱਖ ਹੁੰਦਾ ਹੈ। ਕਹਿੰਦੇ ਮੈਂ ਜਦੋਂ ਅਮਰੀਕਾ ਤੋਂ ਇੰਡੀਆ ਨੂੰ ਆ ਰਹੀ ਸੀ ਤਾਂ ਮੈਨੂੰ ਸਮਾਂ ਨਹੀਂ ਦਿੱਤਾ ਕਿ ਮੈਂ ਆਪਣੇ ਘਰ ਨੂੰ ਅਲਵਿਦਾ ਕਹਿ ਸਕਦੀ।
ਪਰ ਜਿਹੜਾ ਤੁਸੀਂ ਉਸ ਸਰਕਾਰ ਦੇ ਨਾਲ, ਇਮੀਗ੍ਰੇਸ਼ਨ ਦੇ ਨਾਲ ਫਰਾਡ ਕੀਤਾ, ਤੁਹਾਨੂੰ ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਸੀ। ਔਰ ਇਕੱਲੀ ਤੁਹਾਨੂੰ ਨਹੀਂ, ਜਿਨ੍ਹਾਂ ਨੇ ਤੁਹਾਡੀ ਆਇਡੈਂਟੀਟੀ ਛੁਪਾਈ ਹੈ, ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਸੀ। ਜਿਹੜੇ ਬੰਦੇ ਨੇ ਸੱਸ ਦੀ ਥਾਂ ਤੇ ਤੁਹਾਨੂੰ ਆਪਣੀ ਮਾਂ ਬਣਾ ਕੇ ਸ਼ੋਅ ਕੀਤਾ ਰਹਿਣ ਵਾਸਤੇ, ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਸੀ। ਹੋ ਸਕਦਾ ਉਹ ਤੇ ਕਾਰਵਾਈ ਹੋਵੇ ਬਾਅਦ ਵਿੱਚ, ਇਹ ਕੋਈ ਵੱਡੀ ਗੱਲ ਨਹੀਂ। ਤੇ ਤੁਸੀਂ ਪੂਰੀ ਪੰਜਾਬੀਅਤ ਦੇ ਮੱਥੇ ਤੇ ਕਲੰਕ ਲਾਉਂਦੇ ਹੋ ਲੋਕ, ਪੂਰੀ ਕਮਿਊਨਿਟੀ ਨੂੰ ਤੁਸੀਂ ਬਦਨਾਮ ਕਰਦੇ ਹੋ। ਮੈਂ ਬੇਨਤੀ ਕਰ ਦਿੰਦਾ ਜੀ, ਇਹ ਇੱਕ ਔਰਤ ਦੀ ਕਹਿ ਲਈਏ ਉਹ ਧੋਖਾਧੜੀ ਵਾਲੀ ਕਹਾਣੀ ਹੈ, ਜਿਹਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਵੀ ਚੀਟ ਹੋਇਆ, ਉੱਥੋਂ ਦੀ ਸਰਕਾਰ ਨਾਲ ਵੀ ਚੀਟ ਕੀਤਾ ਗਿਆ ਔਰ ਝੂਠ ਬੋਲਿਆ ਗਿਆ। ਤੇ ਇੱਥੇ ਪੂਰੀ ਕਮਿਊਨਿਟੀ ਦਾ ਕੋਈ ਕਸੂਰ ਨਹੀਂ। ਸਾਡੇ ਇਹ ਜਿਹੜੇ ਸ਼ਬਦ ਨੇ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ, ਅਸੀਂ ਪੂਰੀ ਕਮਿਊਨਿਟੀ ਦੀ ਗੱਲ ਕਰ ਦਿੰਦੇ ਹਾਂ, ਕਰਦੇ ਵੀ ਆ ਲੋਕ। ਪਰ ਇਹ ਚੁਹੱਤਰ, ਪਚੱਤਰ ਜਾਂ ਤਿਹੱਤਰ ਸਾਲ ਦੀ ਜਿਹੜੀ ਬਜ਼ੁਰਗ ਮਾਤਾ ਡਿਪੋਰਟ ਕੀਤੀ ਹੈ ਨਾ ਅਮਰੀਕਾ ਨੇ, ਉਹਦੇ ਵਿੱਚ ਅਮਰੀਕਾ ਦਾ ਕੋਈ ਕਸੂਰ ਨਹੀਂ, ਅਮਰੀਕਾ ਦੀ ਸਰਕਾਰ ਦਾ, ਇਮੀਗ੍ਰੇਸ਼ਨ ਦਾ ਕੋਈ ਕਸੂਰ ਨਹੀਂ। ਇਹ ਮਾਤਾ ਦੇ ਵਿੱਚ ਯਾਨੀ ਕਿ ਇਹ ਮਾਤਾ ਨੇ ਝੂਠ ਬੋਲਿਆ ਔਰ ਜਿਹੜੇ ਪਰਿਵਾਰ ਨੇ, ਇਹਦੇ ਜਵਾਈ ਨੇ ਇਹਨੂੰ ਆਪਣੇ ਘਰ ਵਿੱਚ ਰੱਖਿਆ ਸੀ, ਉਹਨੇ ਵੀ ਝੂਠ ਬੋਲਿਆ। ਜਵਾਈ ਦੀ ਸੱਸ ਹੁੰਦੀ ਹੈ, ਠੀਕ ਹੈ, ਅਸੀਂ ਮਾਂ ਸਮਝਦੇ ਹਾਂ, ਨੂੰਹ ਆਪਣੀ ਸੱਸ ਨੂੰ ਮਾਂ ਸਮਝਦੀ ਹੈ, ਇਹ ਕੋਈ ਵੱਡੀ ਗੱਲ ਨਹੀਂ। ਪਰ ਜਿਹੜੇ ਪੇਪਰ ਵਰਕ ਦੇ ਵਿੱਚ ਤੁਹਾਡੇ ਰੂਲ ਹੁੰਦੇ ਆ, ਕਾਇਦਾ ਕਾਨੂੰਨ ਹੁੰਦਾ, ਤੁਸੀਂ ਉਹਨੂੰ ਧੋਖਾ ਨਹੀਂ ਦੇ ਸਕਦੇ। ਇਹ ਬੇਨਤੀ ਹੈ, ਜਿਹੜੇ ਮੀਡੀਆ ਵਾਲੇ ਵੀ ਰੌਲਾ ਪਾ ਰਹੇ ਨੇ ਕਿ ਬਜ਼ੁਰਗ ਦੇ ਨਾਲ ਧੱਕਾ ਕੀਤਾ ਗਿਆ, ਪੁੱਛ ਕੇ ਦੇਖੋ ਬਜ਼ੁਰਗ ਔਰਤ ਦਾ ਰੀਅਲ ਨਾਮ ਕੀ ਹੈ। ਸਰਬਜੀਤ ਕੌਰ ਹੈ। ਜਿਹੜਾ ਉੱਥੇ ਸ਼ੋਅ ਕੀਤਾ ਉਹ ਹਰਜੀਤ ਕੌਰ ਸ਼ੋਅ ਕੀਤਾ। ਇਹ ਗਲਤੀ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।